ਹੁਣ ਸਤਿਗੁਰੂ ਜੀ ਬਚਨ ਕਰ ਰਹੇ ਹਨ, ਵੰਝ ਮੇਰੇ ਆਲਸਾ ਹਰ ਪਾਸ ਬੇਨੰਤੀ। ਹੇ ਮੇਰੇ ਆਲਸ, ਹੇ ਮੇਰੇ ਦਲਿੱਦਰ, ਤੂੰ ਚਲਿਆ ਜਾ, ਕਿਉਂਕਿ ਮੈਂ ਹੁਣ ਗੁਰੂ ਦੀ ਸ਼ਰਨ ਦੇ ਵਿੱਚ ਆ ਗਿਆ ਹਾਂ ਤੇ ਗੁਰੂ ਦੇ ਚਰਨਾਂ ਦੇ ਵਿੱਚ ਮੈਂ ਹੁਣ ਅਰਦਾਸ ਕਰ ਦਿੱਤੀ ਹੈ ਤੇ ਤੂੰ ਦੌੜ ਜਾ, ਤੂੰ ਭੱਜ ਜਾ, ਕਿਉਂਕਿ ਮੇਰੇ ਗੁਰੂ ਦੇ ਵਿੱਚ ਬੜੀ ਵੱਡੀ ਤਾਕਤ ਹੈ, ਉਹਨੇ ਤੈਨੂੰ ਖਤਮ ਕਰ ਦੇਣਾ ਹੈ, ਉਹਨੇ ਤੇਰਾ ਬਹੁਤ ਵੱਡਾ ਨੁਕਸਾਨ ਕਰ ਦੇਣਾ ਹੈ, ਕਿਉਂਕਿ ਮੈਂ ਹੁਣ ਗੁਰੂ ਦੀ ਸ਼ਰਨ ਦੇ ਵਿੱਚ ਆ ਗਿਆ ਹਾਂ। ਇਹ ਸਾਡਾ ਦਲਿੱਦਰ ਹੀ ਹੈ, ਸਾਡਾ ਆਲਸ ਹੀ ਹੈ। ਗੁਰਬਾਣੀ ਦੇ ਵਿੱਚ ਜ਼ਿਕਰ ਹੈ ਕਿ ਬੁਰੇ ਕੰਮ ਨੂੰ, ਮਾੜੇ ਕੰਮ ਨੂੰ ਅਸੀਂ ਉਸੇ ਵੇਲੇ ਦੌੜ ਕੇ ਕਰਦੇ ਹਾਂ ਤੇ ਚੰਗੇ ਕੰਮ ਵਾਰੀ ਸਾਨੂੰ ਆਲਸ ਹੋ ਜਾਂਦਾ ਹੈ, ਉਸ ਵੱਲ ਅਸੀਂ ਚੱਲ ਜਾਂਦੇ ਨਹੀਂ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਬੁਰੇ ਕੰਮ ਵਾਸਤੇ ਦੌੜ ਪਏ ਤੇ ਜਦੋਂ ਰੱਬ ਦੀ ਬੰਦਗੀ ਦਾ ਸਮਾਂ ਸੀਗਾ ਉਦੋਂ ਸੁੱਤੇ ਰਹਿ ਗਏ, ਉਦੋਂ ਪਤਾ ਹੀ ਨਹੀਂ ਲੱਗਾ।